ਸ਼ਸ਼ਾਂਕ ਮਨੋਹਰ ਦੇ ਭਾਰਤੀ ਕ੍ਰਿਕਟ ਬੋਰਡ ਦਾ ਪ੍ਰਧਾਨ ਬਣਦੇ ਹੀ B C C I ਨੂੰ ਇੱਕ ਵੱਡਾ ਝਟਕਾ ਲੱਗਿਆ। B C C I ਦੇ ਸਭ ਤੋਂ ਵੱਡੇ ਟੂਰਨਾਮੈਂਟ I P L the sponsor company Pepsi ਨੇ ਟੂਰਨਾਮੈਂਟ ਤੋਂ ਆਪਣਾ ਨਾਮ ਅਲੱਗ ਕਰਨ ਦਾ ਫੈਸਲਾ ਲਿਆ ਹੈ। ਲੀਗ ਤੋਂ ਆਪਣਾ ਨਾਮ ਹਟਾਉਣ ਲਈ ਪੈਪਸੀ ਨੇ B C C I ਨੂੰ ਚਿੱਠੀ ਵੀ ਭੇਜ ਦਿੱਤੀ ਹੈ। ਇੱਕ ਅੰਗਰੇਜ਼ੀ ਅਖਬਾਰ 'ਚ ਛਪੀ ਖਬਰ ਅਨੁਸਾਰ ਪੈਪਸੀ ਨੇ ਬੋਰਡ ਨੂੰ ਲਿਖੀ ਚਿੱਠੀ 'ਚ I P L ਦੇ ਸਪੌਟ ਫਿਕਸਿੰਗ ਵਿਵਾਦ ਦਾ ਹਵਾਲਾ ਦਿੰਦਿਆਂ ਲੀਗ ਤੋਂ ਨਾਮ ਹਟਾਉਣ ਦੀ ਇੱਛਾ ਜ਼ਾਹਿਰ ਕੀਤੀ ਹੈ। ਪਰ ਜੇਕਰ ਸੂਤਰਾਂ ਦੀ ਮੰਨੀਏ ਤਾਂ ਇਹ ਚਿੱਠੀ ਸ਼ਸ਼ਾਂਕ ਮਨੋਹਰ ਦੇ ਪ੍ਰਧਾਨ ਬਣਨ ਤੋਂ ਕਾਫੀ ਪਹਿਲਾਂ ਹੀ B C C I ਨੂੰ ਭੇਜ ਦਿੱਤੀ ਗਈ ਸੀ। ਪੈਪਸੀ ਕੋਲ I P L ਦੇ ਸਾਲ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਦੇ ਸਪਾਂਸਰਸ਼ਿਪ ਦੇ ਅਧਿਕਾਰ ਨੇ ਅਤੇ ਇਸ ਲਈ ਪੈਪਸੀ ਨੂੰ B C C I ਨੂੰ ਤਿੰਨ ਸੌ ਛਿਆਨਵੇਂ ਕਰੋੜ ਰੁਪਏ ਅਦਾ ਕਰਨੇ ਹਨ। ਹਾਲਾਂਕਿ ਇਸ ਪੂਰੇ ਮਾਮਲੇ 'ਚ ਪੈਪਸੀ ਨੇ ਫਿਲਹਾਲ ਕੋਈ ਟਿੱਪਣੀ ਨਹੀਂ ਕੀਤੀ ਹੈ। ਹੁਣ ਇਹ ਮੰਨਿਆ ਜਾ ਰਿਹਾ ਹੈ ਕਿ B C C I the working committee ਦੀ ਬੈਠਕ 'ਚ ਇਸ ਮੁੱਦੇ ਤੇ ਚਰਚਾ ਕੀਤੀ ਜਾਏਗੀ। ਹਾਲਾਂਕਿ ਪੈਪਸੀ ਲਈ ਵੀ ਇਸ ਕਰਾਰ ਤੋਂ ਅਲੱਗ ਹੋਣਾ ਆਸਾਨ ਨਹੀਂ ਰਹੇਗਾ। ਇਸ ਦੇ ਲਈ ਪੈਪਸੀ ਨੂੰ ਪੈਨਲਟੀ ਵੀ ਚੁਕਾਉਣੀ ਪੈ ਸਕਦੀ ਹੈ। ਇਸ ਪੂਰੇ ਮਾਮਲੇ 'ਚ ਪੈਪਸੀ ਨੂੰ ਸਾਰੇ ਪੱਖ ਸੋਚ ਕੇ ਚੱਲਣਾ ਪਵੇਗਾ, ਕਿਉਂਕਿ ਹੁਣ B C C I ਦਾ ਪ੍ਰਧਾਨ ਵੀ ਨਾਮਚੀਨ ਵਕੀਲ ਹੈ। ਅਜਿਹੇ 'ਚ ਇਹ ਵੀ ਆਸਾਰ ਨੇ ਕਿ B C C I ਦੇ ਪ੍ਰਧਾਨ ਪੈਪਸੀ ਨੂੰ ਇਸ ਕਰਾਰ ਨੂੰ ਦੋ ਹਜ਼ਾਰ ਸਤਾਰਾਂ ਤੱਕ ਜਾਰੀ ਰੱਖਣ ਲਈ ਮਨਾ ਲੈਣ। ਸ਼ਸ਼ਾਂਕ ਨੇ B C C I ਦਾ ਪ੍ਰਧਾਨ ਬਣਨ ਤੋਂ ਬਾਅਦ ਅਗਲੇ ਦੋ ਮਹੀਨੇ 'ਚ ਇਸ ਸੰਘ ਦੀ ਛਵੀ ਬਦਲਣ ਦਾ ਭਰੋਸਾ ਦਿਵਾਇਆ ਸੀ। ਇੱਕ ਪਾਸੇ ਪੈਪਸੀ I P L ਤੋਂ ਹਟਣ ਲਈ ਖਰਾਬ ਛਵੀ ਨੂੰ ਕਾਰਨ ਦੱਸ ਰਿਹਾ ਹੈ ਅਤੇ ਦੂਜੇ ਪਾਸੇ B C C I ਦੇ ਪ੍ਰਧਾਨ ਸ਼ਸ਼ਾਂਕ ਮਨੋਹਰ ਇਸ ਛਵੀ ਨੂੰ ਸੁਧਾਰਨਾ ਚਾਹੁੰਦੇ ਨੇ। ਵੇਖਣ ਲਾਇਕ ਰਹੇਗਾ ਕਿ ਇਸ ਪੂਰੇ ਮਾਮਲੇ 'ਚ ਅੱਗੇ ਪੈਪਸੀ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ।